ਉਹ ਤਾਂ ਕਲੀਅਰ ਆ ਜੀ, ਇਹ ਜਿਸ ਦਿਨ 2 ਦਸੰਬਰ ਨੂੰ ਜੋ ਹੁਕਮਨਾਮੇ ਜਾਰੀ ਹੋਏ ਸੀਗੇ, ਹਾਲਾਂਕਿ ਉਹ ਕਿਵੇਂ ਨਾ ਕਿਵੇਂ ਅਕਾਲੀ ਦਲ ਦੇ ਫੇਵਰ 'ਚ ਸੀਗੇ, ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੇ ਲਈ ਇੱਕ ਰਾਹ ਖੋਲ੍ਹ ਦਿੱਤਾ ਗਿਆ ਸੀਗਾ, ਲੇਕਿਨ ਉਹ ਹੁਕਮਨਾਮੇ ਮੰਨੇ ਨਹੀਂ ਗਏ। ਉਹਦੇ ਵਿੱਚ ਕਮੇਟੀ ਬਣਾਈ ਗਈ ਸੀਗੀ ਭਰਤੀ ਲਈ, ਉਹਨਾਂ ਦਾ ਉਹ ਵੀ ਨਹੀਂ ਮੰਨੀ ਗਈ। ਤੇ ਜੇ ਹੁਕਮਨਾਮੇ ਮੰਨੇ ਜਾਂਦੇ ਤਾਂ ਅਕਾਲੀ ਦਲ ਬੜਾ ਮਜ਼ਬੂਤ ਹੋ ਕੇ ਉੱਭਰਨਾ ਸੀਗਾ। ਲੇਕਿਨ ਉਹ ਜਿਹੜੇ ਤਿੰਨ ਜਥੇਦਾਰ ਸਾਹਿਬਾਨ ਨੇ ਜਿਹੜੇ ਫੈਸਲੇ ਸੁਣਾਏ ਸੀ, ਉਹਨਾਂ ਦੇ ਨਾਲ ਬਦਲਾ ਲਊ ਭਾਵਨਾ ਦੇ ਨਾਲ ਕਿਰਦਾਰ ਕੁਸ਼ੀ ਕੀਤੀ ਗਈ, ਝੂਠੇ ਇਲਜ਼ਾਮ ਲਾਏ ਗਏ ਗਿਆਨੀ ਹਰਪ੍ਰੀਤ ਸਿੰਘ ਤੇ ਅਤੇ ਜਥੇਦਾਰ ਰਘਵੀਰ ਸਿੰਘ ਜੀ, ਜਥੇਦਾਰ ਸੁਲਤਾਨ ਸਿੰਘ ਜੀ ਨੂੰ ਜ਼ਬਰਦਸਤੀ ਹਟਾਇਆ ਗਿਆ, ਜਿਸ ਕਰਕੇ ਸਮੁੱਚੀ ਸਿੱਖ ਕੌਮ ਦੇ ਵਿੱਚ, ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਬੈਠਾ, ਉਹ ਅੱਜ ਉਹ ਇਸ ਲੀਡਰਸ਼ਿਪ ਦੇ ਪੂਰਾ ਵਿਰੋਧ ਦੇ ਵਿੱਚ ਆ।
ਭਲਕੇ ਜਨਰਲ ਇਜਲਾਸ ਸੱਦਿਆ ਗਿਆ।
ਤੁਹਾਨੂੰ ਇਹ ਚੀਜ਼ਾਂ ਨੂੰ ਤੁਸੀਂ ਕਦੀ ਗੱਲ ਰੱਖੀ ਹੈ ਅਕਾਲੀ ਦਲ ਦੇ ਵਿੱਚ ਕਿ ਇਹ ਚੀਜ਼ਾਂ ਗਲਤ ਹੈ? ਕਿ ਹਾਲਾਂਕਿ ਤੁਸੀਂ ਤਾਂ ਲਗਾਤਾਰ ਵਿਰੋਧ ਕਰਾ
ਤਕਰੀਬਨ 2.75 ਸਾਲ ਤੋਂ ਮੈਂ ਕਿਸੇ ਵੀ ਅਕਾਲੀ ਦਲ ਦੀ ਮੀਟਿੰਗ ਦੇ ਵਿੱਚ, ਕਿਸੇ ਪਾਰਟੀ ਪ੍ਰੋਗਰਾਮ 'ਚ ਸ਼ਾਮਲ ਕਿਉਂ ਨਹੀਂ ਹੋਇਆ? ਕਿਉਂਕਿ ਝੂੰਦਾਂ ਕਮੇਟੀ ਦੀ ਰਿਪੋਰਟ ਜਿਹੜੀ ਵਰਕਰਾਂ ਦੀਆਂ ਭਾਵਨਾਵਾਂ ਸੀਗੀਆਂ, ਉਹ ਅਸੀਂ ਜਾ ਕੇ ਲੀਡਰਸ਼ਿਪ ਨੂੰ ਦੱਸੀਆਂ, ਪਾਰਟੀ ਪ੍ਰਧਾਨ ਨੂੰ ਦੱਸੀਆਂ। ਜਦੋਂ ਉਹਨਾਂ ਨੇ ਜਵਾਬ ਦੇ ਦਿੱਤਾ ਵੀ ਮੈਂ ਨਹੀਂ ਮੰਨਦਾ, ਤਾਂ ਫਿਰ ਅਸੀਂ ਫੈਸਲਾ ਕਰ ਲਿਆ ਸੀ, ਮੈਂ ਖਾਸ ਤੌਰ ਤੇ, ਕਿ ਮੈਂ ਆਪਦੀ ਐਜ਼ ਏ ਐਮਐਲਏ ਟਰਮ ਪੂਰੀ ਕਰੂੰਗਾ, ਹਲਕੇ 'ਚ ਕੰਮ ਕਰੂੰਗਾ, ਵਿਧਾਨ ਸਭਾ 'ਚ ਡਿਊਟੀ ਨਿਭਾਊਂਗਾ, ਲੇਕਿਨ ਮੈਂ ਪਾਰਟੀ 'ਚ ਕੰਮ ਨਹੀਂ ਕਰੂੰਗਾ ਤੇ ਮੈਂ ਪਿੱਛੇ ਹਟ ਜਾਊਂਗਾ।
27 ਦੇ ਵਿੱਚ ਤੁਸੀਂ ਰਹੋਗੇ ਪਾਰਟੀ?
ਨਹੀਂ, ਨਹੀਂ, ਸੁਣ ਤਾਂ ਲਓ। ਪਾਰਟੀ ਦੇ ਉਸ ਤੋਂ ਬਾਅਦ ਜਦੋਂ ਕਮੇਟੀ ਬਣੀ ਅਕਾਲ ਤਖਤ ਸਾਹਿਬ ਤੋਂ, ਫਿਰ ਵੀ ਇਹਨਾਂ ਨੇ ਸਾਨੂੰ ਨਹੀਂ ਬੁਲਾਇਆ। ਲੇਕਿਨ ਜਦੋਂ ਜਥੇਦਾਰ ਸਾਹਿਬਾਨ ਦਾ ਆਦੇਸ਼ ਆਇਆ ਕਿ ਤੁਸੀਂ ਕੰਮ ਸ਼ੁਰੂ ਕਰੋ ਭਰਤੀ ਦਾ, ਤਾਂ ਉਸ ਤੋਂ ਬਾਅਦ ਅਸੀਂ ਕੰਮ ਸ਼ੁਰੂ ਕੀਤਾ, ਕਿਉਂਕਿ ਅਕਾਲ ਤਖਤ ਸਾਹਿਬ ਸਾਡੇ ਲਈ ਸਰਵਉੱਚ ਆ। ਹਰ ਸਿੱਖ ਦਾ ਹੁਕਮ ਮੰਨਣਾ ਫਰਜ਼ ਆ ਤੇ ਅਸੀਂ ਉਸ ਹੁਕਮ ਤੇ ਪਹਿਰਾ ਦੇ ਰਹੇ ਹਾਂ। ਕੋਈ ਸਾਡਾ ਸਵਾਰਥ ਨਹੀਂ ਹੈਗਾ। ਅੱਗੇ ਵੀ ਜੋ ਵੀ ਸਾਨੂੰ ਆਦੇਸ਼ ਹੋਣਗੇ ਅਕਾਲ ਤਖਤ ਸਾਹਿਬ ਦੇ, ਉਹਦੇ ਤੇ ਅਸੀਂ ਪਹਿਰਾ ਦੇਵਾਂਗੇ।
ਸਰ, ਭਲਕੇ ਜਨਰਲ ਇਜਲਾਸ ਜਿਹੜਾ ਹੋ ਰਿਹਾ ਹੈ ਤੇ 40 ਤੋਂ ਵੱਧ ਜਿਹੜੇ ਐਸਜੀਪੀਸੀ ਮੈਂਬਰ ਨੇ, ਉਹਨਾਂ ਨੇ ਕਿਹਾ ਕਿ ਦੁਬਾਰਾ ਜਥੇਦਾਰਾਂ ਨੂੰ ਬਹਾਲ ਕੀਤਾ ਜਾਣਾ ਚਾਹੀਦਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ, ਅਸੀਂ ਤਾਂ ਆਪ ਇਹ ਗੱਲ ਚਾਹੁੰਦੇ ਹਾਂ ਵੀ ਜਥੇਦਾਰ ਸਾਹਿਬਾਨ ਬਹਾਲ ਹੋਣੇ ਚਾਹੀਦੇ ਨੇ। ਜਿੰਨੀਆਂ ਵੀ ਜਿਹੜੀਆਂ ਜੋ ਵੀ ਫੈਸਲੇ ਨੇ, ਇਹ ਜਿਹੜੇ ਸਿੱਖ ਕੌਮ ਦੀਆਂ ਭਾਵਨਾ ਅਨੁਸਾਰ ਲਏ ਜਾਣੇ ਚਾਹੀਦੇ ਨੇ, ਤਾਂ ਜੋ ਇਹ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ, ਇਹਨਾਂ ਦੀ ਮਰਿਆਦਾ, ਇਹਨਾਂ ਦੀ ਹੋਂਦ ਆ ਜਿਹੜੀ, ਇਹ ਬਹਾਲ ਰਹਿਣੀ ਚਾਹੀਦੀ ਆ। 2 ਦਸੰਬਰ ਨੂੰ ਬਹੁਤ ਤਕੜਾ ਮੈਸੇਜ ਗਿਆ ਸੀ ਦੁਨੀਆ ਦੇ ਵਿੱਚ ਕਿ ਸਿੱਖਾਂ ਕੋਲੇ ਇੱਕ ਅਜਿਹੀ ਸੰਸਥਾ, ਇੱਕ ਇਹੋ ਜਿਹਾ ਤਖਤ ਆ ਜਿਹਦੇ ਸਾਹਮਣੇ ਸਾਰੇ ਹੱਥ ਜੋੜ ਕੇ ਖੜ੍ਹਦੇ ਨੇ। ਲੇਕਿਨ ਪਿਛਲੇ 2.5-3 ਮਹੀਨੇ ਦੇ ਵਿੱਚ ਉਸ ਮਰਿਆਦਾ ਨੂੰ ਢਾਹ ਲੀਡਰਸ਼ਿਪ ਨੇ ਲਾਈ, ਅਕਾਲੀ ਦਲ ਨੇ ਲਾਈ। ਸੋ ਜਿਹਦਾ ਵੱਡਾ ਰੋਸ ਅੱਜ ਸਿੱਖਾਂ ਦੇ ਵਿੱਚ। ਉਹ ਤਾਂ ਕਲੀਅਰ ਆ ਜੀ, ਇਹ ਜਿਸ ਦਿਨ 2 ਦਸੰਬਰ ਨੂੰ ਜੋ ਹੁਕਮਨਾਮੇ ਜਾਰੀ ਹੋਏ ਸੀਗੇ, ਹਾਲਾਂਕਿ ਉਹ ਕਿਵੇਂ ਨਾ ਕਿਵੇਂ ਅਕਾਲੀ ਦਲ ਦੇ ਫੇਵਰ 'ਚ ਸੀਗੇ, ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੇ ਲਈ ਇੱਕ ਰਾਹ ਖੋਲ੍ਹ ਦਿੱਤਾ ਗਿਆ ਸੀਗਾ, ਲੇਕਿਨ ਉਹ ਹੁਕਮਨਾਮੇ ਮੰਨੇ ਨਹੀਂ ਗਏ। ਉਹਦੇ ਵਿੱਚ ਕਮੇਟੀ ਬਣਾਈ ਗਈ ਸੀਗੀ ਭਰਤੀ ਲਈ, ਉਹਨਾਂ ਦਾ ਉਹ ਵੀ ਨਹੀਂ ਮੰਨੀ ਗਈ। ਤੇ ਜੇ ਹੁਕਮਨਾਮੇ ਮੰਨੇ ਜਾਂਦੇ ਤਾਂ ਅਕਾਲੀ ਦਲ ਬੜਾ ਮਜ਼ਬੂਤ ਹੋ ਕੇ ਉੱਭਰਨਾ ਸੀਗਾ। ਲੇਕਿਨ ਉਹ ਜਿਹੜੇ ਤਿੰਨ ਜਥੇਦਾਰ ਸਾਹਿਬਾਨ ਨੇ ਜਿਹੜੇ ਫੈਸਲੇ ਸੁਣਾਏ ਸੀ, ਉਹਨਾਂ ਦੇ ਨਾਲ ਬਦਲਾ ਲਊ ਭਾਵਨਾ ਦੇ ਨਾਲ ਕਿਰਦਾਰ ਕੁਸ਼ੀ ਕੀਤੀ ਗਈ, ਝੂਠੇ ਇਲਜ਼ਾਮ ਲਾਏ ਗਏ ਗਿਆਨੀ ਹਰਪ੍ਰੀਤ ਸਿੰਘ ਤੇ ਅਤੇ ਜਥੇਦਾਰ ਰਘਵੀਰ ਸਿੰਘ ਜੀ, ਜਥੇਦਾਰ ਸੁਲਤਾਨ ਸਿੰਘ ਜੀ ਨੂੰ ਜ਼ਬਰਦਸਤੀ ਹਟਾਇਆ ਗਿਆ, ਜਿਸ ਕਰਕੇ ਸਮੁੱਚੀ ਸਿੱਖ ਕੌਮ ਦੇ ਵਿੱਚ, ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਬੈਠਾ, ਉਹ ਅੱਜ ਉਹ ਇਸ ਲੀਡਰਸ਼ਿਪ ਦੇ ਪੂਰਾ ਵਿਰੋਧ ਦੇ ਵਿੱਚ ਆ।
ਭਲਕੇ ਜਨਰਲ ਇਜਲਾਸ ਸੱਦਿਆ ਗਿਆ।
ਤੁਹਾਨੂੰ ਇਹ ਚੀਜ਼ਾਂ ਨੂੰ ਤੁਸੀਂ ਕਦੀ ਗੱਲ ਰੱਖੀ ਹੈ ਅਕਾਲੀ ਦਲ ਦੇ ਵਿੱਚ ਕਿ ਇਹ ਚੀਜ਼ਾਂ ਗਲਤ ਹੈ ਕਿ ਹਾਲਾਂਕਿ ਤੁਸੀਂ ਤਾਂ ਲਗਾਤਾਰ
ਤਕਰੀਬਨ 2.75 ਸਾਲ ਤੋਂ ਮੈਂ ਕਿਸੇ ਵੀ ਅਕਾਲੀ ਦਲ ਦੀ ਮੀਟਿੰਗ ਦੇ ਵਿੱਚ, ਕਿਸੇ ਪਾਰਟੀ ਪ੍ਰੋਗਰਾਮ 'ਚ ਸ਼ਾਮਲ ਕਿਉਂ ਨਹੀਂ ਹੋਇਆ? ਕਿਉਂਕਿ ਝੂੰਦਾਂ ਕਮੇਟੀ ਦੀ ਰਿਪੋਰਟ, ਜਿਹੜੀ ਵਰਕਰਾਂ ਦੀਆਂ ਭਾਵਨਾਵਾਂ ਸੀਗੀਆਂ, ਉਹ ਅਸੀਂ ਜਾ ਕੇ ਲੀਡਰਸ਼ਿਪ ਨੂੰ ਦੱਸੀਆਂ, ਪਾਰਟੀ ਪ੍ਰਧਾਨ ਨੂੰ ਦੱਸੀਆਂ। ਜਦੋਂ ਉਹਨਾਂ ਨੇ ਜਵਾਬ ਦੇ ਦਿੱਤਾ ਵੀ ਮੈਂ ਨਹੀਂ ਮੰਨਦਾ, ਤਾਂ ਫਿਰ ਅਸੀਂ ਫੈਸਲਾ ਕਰ ਲਿਆ ਸੀ, ਮੈਂ ਖਾਸ ਤੌਰ ਤੇ, ਕਿ ਮੈਂ ਆਪਦੀ ਐਜ਼ ਏ ਐਮਐਲਏ ਟਰਮ ਪੂਰੀ ਕਰੂੰਗਾ, ਹਲਕੇ 'ਚ ਕੰਮ ਕਰੂੰਗਾ, ਵਿਧਾਨ ਸਭਾ 'ਚ ਡਿਊਟੀ ਨਿਭਾਊਂਗਾ, ਲੇਕਿਨ ਮੈਂ ਪਾਰਟੀ 'ਚ ਕੰਮ ਨਹੀਂ ਕਰੂੰਗਾ ਤੇ ਮੈਂ ਪਿੱਛੇ ਹਟ ਜਾਊਂਗਾ।
27 ਦੇ ਵਿੱਚ ਤੁਸੀਂ ਰਹੋਗੇ ਪਾਰਟੀ?
ਨਹੀਂ, ਨਹੀਂ, ਸੁਣ ਤਾਂ ਲਓ। ਪਾਰਟੀ ਦੇ ਉਸ ਤੋਂ ਬਾਅਦ ਜਦੋਂ ਕਮੇਟੀ ਬਣੀ ਅਕਾਲ ਤਖਤ ਸਾਹਿਬ ਤੋਂ, ਫਿਰ ਵੀ ਇਹਨਾਂ ਨੇ ਸਾਨੂੰ ਨਹੀਂ ਬੁਲਾਇਆ। ਲੇਕਿਨ ਜਦੋਂ ਜਥੇਦਾਰ ਸਾਹਿਬਾਨ ਦਾ ਆਦੇਸ਼ ਆਇਆ ਕਿ ਤੁਸੀਂ ਕੰਮ ਸ਼ੁਰੂ ਕਰੋ ਭਰਤੀ ਦਾ, ਤਾਂ ਉਸ ਤੋਂ ਬਾਅਦ ਅਸੀਂ ਕੰਮ ਸ਼ੁਰੂ ਕੀਤਾ, ਕਿਉਂਕਿ ਅਕਾਲ ਤਖਤ ਸਾਹਿਬ ਸਾਡੇ ਲਈ ਸਰਵਉੱਚ ਆ। ਹਰ ਸਿੱਖ ਦਾ ਹੁਕਮ ਮੰਨਣਾ ਫਰਜ਼ ਆ ਤੇ ਅਸੀਂ ਉਸ ਹੁਕਮ ਤੇ ਪਹਿਰਾ ਦੇ ਰਹੇ ਹਾਂ। ਕੋਈ ਸਾਡਾ ਸਵਾਰਥ ਨਹੀਂ ਹੈਗਾ। ਅੱਗੇ ਵੀ ਜੋ ਵੀ ਸਾਨੂੰ ਆਦੇਸ਼ ਹੋਣਗੇ ਅਕਾਲ ਤਖਤ ਸਾਹਿਬ ਦੇ, ਉਹਦੇ ਤੇ ਅਸੀਂ ਪਹਿਰਾ ਦੇਵਾਂਗੇ।
ਸਰ, ਭਲਕੇ ਜਨਰਲ ਇਜਲਾਸ ਜਿਹੜਾ ਹੋ ਰਿਹਾ ਹੈ ਤੇ 40 ਤੋਂ ਵੱਧ ਜਿਹੜੇ ਐਸਜੀਪੀਸੀ ਮੈਂਬਰ ਨੇ, ਉਹਨਾਂ ਨੇ ਕਿਹਾ ਕਿ ਦੁਬਾਰਾ ਜਥੇਦਾਰਾਂ ਨੂੰ ਬਹਾਲ ਕੀਤਾ ਜਾਣਾ ਚਾਹੀਦਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ, ਅਸੀਂ ਤਾਂ ਆਪ ਇਹ ਗੱਲ ਚਾਹੁੰਦੇ ਹਾਂ ਵੀ ਜਥੇਦਾਰ ਸਾਹਿਬਾਨ ਬਹਾਲ ਹੋਣੇ ਚਾਹੀਦੇ ਨੇ। ਜਿੰਨੀਆਂ ਵੀ ਜਿਹੜੀਆਂ ਜੋ ਵੀ ਫੈਸਲੇ ਨੇ, ਇਹ ਜਿਹੜੇ ਸਿੱਖ ਕੌਮ ਦੀਆਂ ਭਾਵਨਾ ਅਨੁਸਾਰ ਲਏ ਜਾਣੇ ਚਾਹੀਦੇ ਨੇ, ਤਾਂ ਜੋ ਇਹ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ, ਇਹਨਾਂ ਦੀ ਮਰਿਆਦਾ, ਇਹਨਾਂ ਦੀ ਹੋਂਦ ਆ ਜਿਹੜੀ, ਇਹ ਬਹਾਲ ਰਹਿਣੀ ਚਾਹੀਦੀ ਆ। 2 ਦਸੰਬਰ ਨੂੰ ਬਹੁਤ ਤਕੜਾ ਮੈਸੇਜ ਗਿਆ ਸੀ ਦੁਨੀਆ ਦੇ ਵਿੱਚ ਕਿ ਸਿੱਖਾਂ ਕੋਲੇ ਇੱਕ ਅਜਿਹੀ ਸੰਸਥਾ, ਇੱਕ ਇਹੋ ਜਿਹਾ ਤਖਤ ਆ ਜਿਹਦੇ ਸਾਹਮਣੇ ਸਾਰੇ ਹੱਥ ਜੋੜ ਕੇ ਖੜ੍ਹਦੇ ਨੇ। ਲੇਕਿਨ ਪਿਛਲੇ 2.5-3 ਮਹੀਨੇ ਦੇ ਵਿੱਚ ਉਸ ਮਰਿਆਦਾ ਨੂੰ ਢਾਹ ਲੀਡਰਸ਼ਿਪ ਨੇ ਲਾਈ, ਅਕਾਲੀ ਦਲ ਨੇ ਲਾਈ, ਸੋ ਜਿਹਦਾ ਵੱਡਾ ਰੋਸ ਅੱਜ ਸਿੱਖਾਂ ਦੇ ਵਿੱਚ।